ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੱਡਾ ਝਟਕਾ, ਸਰਕਾਰ ਨੇ ਕਰ ਦਿੱਤਾ ਕਲੀਅਰ। ਤੀਜੀ ਵਾਰ ਸੱਤਾ ਵਿੱਚ ਆਉਂਦਿਆਂ ਹੀ ਕੇਂਦਰ ਸਰਕਾਰ ਨੇ ਕਰੋੜਾਂ ਮੁਲਾਜ਼ਮਾਂ ਨੂੰ ਵੱਡਾ ਝਟਕਾ ਦਿੱਤਾ ਹੈ। ਕੇਂਦਰ ਸਰਕਾਰ ਮੁਲਾਜ਼ਮਾਂ ਨੂੰ ਅਠਾਰਾਂ ਮਹੀਨਿਆਂ ਦੇ ਡੀਏ ਦਾ ਬਕਾਇਆ ਨਹੀਂ ਦੇਵੇਗੀ। ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਲੋਕ ਸਭਾ ਵਿੱਚ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਸਬੰਧੀ ਕੇਂਦਰ ਸਰਕਾਰ ਨੂੰ ਮੰਗ ਪੱਤਰ ਮਿਲਿਆ ਹੈ, ਪਰ ਫਿਲਹਾਲ ਉਹਨਾਂ ਦੀ ਮੰਗ ਨੂੰ ਪੂਰਾ ਕਰਨਾ ਸੰਭਵ ਨਹੀਂ ਹੈ। ਪੰਜਾਬ 'ਚ ਸਤੰਬਰ 'ਚ ਹੋਣਗੀਆਂ ਪੰਚਾਇਤੀ ਚੋਣਾਂ। ਪੰਜਾਬ ਵਿੱਚ ਸਤੰਬਰ ਵਿੱਚ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਅਤੇ ਗ੍ਰਾਮ ਪੰਚਾਇਤ ਦੀਆਂ ਚੋਣਾਂ ਹੋਣੀਆਂ ਹਨ। ਚੋਣਾਂ ਨਾ ਕਰਵਾਉਣ ਸਬੰਧੀ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਸੀ। ਪਟੀਸ਼ਨ ਵਿੱਚ ਪੰਜਾਬ ਸਰਕਾਰ ਤੋਂ ਤੁਰੰਤ ਚੋਣਾਂ ਕਰਵਾਉਣ ਦੀ ਮੰਗ ਕੀਤੀ ਗਈ ਹੈ, ਜਿਸ ਤੇ ਸੋਮਵਾਰ ਨੂੰ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਦੱਸਿਆ ਕਿ ਸਤੰਬਰ ਵਿੱਚ ਚੋਣਾਂ ਕਰਵਾਈਆਂ ਜਾਣਗੀਆਂ। ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਲਾਨ, ਪੰਜਾਬ 'ਚ ਦੋ ਹੋਰ ਟੋਲ ਪਲਾਜ਼ੇ ਬੰਦ। ਪੰਜਾਬ ਵਿੱਚ ਦੋ ਹੋਰ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਹਨ। ਇਹ ਟੋਲ ਪਲਾਜ਼ਾ ਪਟਿਆਲਾ ਅਤੇ ਨਾਭਾ ਵਿਚਕਾਰ ਸੀ। ਇਹਨਾਂ ਸਮੇਤ ਕੁੱਲ ਉੱਨੀ ਟੋਲ ਪਲਾਜ਼ਾ ਹੁਣ ਤੱਕ ਬੰਦ ਕੀਤੇ ਜਾ ਚੁੱਕੇ ਹਨ। ਇਸ ਨਾਲ ਪੰਜਾਬ ਨੂੰ ਰੋਜ਼ਾਨਾ ਕਰੀਬ ਤਰੇਹਠ ਲੱਖ ਰੁਪਏ ਦੀ ਬਚਤ ਹੋਵੇਗੀ। ਇਹ ਦਾਅਵਾ ਮੰਗਲਵਾਰ ਨੂੰ ਪੀਏਪੀ ਫਿਲੌਰ ਵਿਖੇ ਚਾਰ ਸੌ ਤਰਤਾਲੀ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਦੇਣ ਪੁੱਜੇ ਸੀਐਮ ਭਗਵੰਤ ਮਾਨ ਨੇ ਕੀਤਾ। ਦੇਸੀ ਗਾਂ ਰੱਖਣ ਵਾਲੇ ਕਿਸਾਨਾਂ ਨੂੰ ਮਿਲਣਗੇ ਸਾਲਾਨਾ ਤੀਹ ਹਜ਼ਾਰ ਰੁਪਏ, ਮੁੱਖ ਮੰਤਰੀ ਨੇ ਕੀਤਾ ਐਲਾਨ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਸਾਨਾਂ ਲਈ ਖੁਸ਼ਖਬਰੀ ਜਾਰੀ ਕੀਤੀ ਹੈ। ਉਹਨਾਂ ਐਲਾਨ ਕਰਦਿਆਂ ਕਿਹਾ ਕਿ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਦੇਸੀ ਗਾਂ ਰੱਖਣ ਵਾਲੇ ਕਿਸਾਨ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਗਾਂ ਸਾਲਾਨਾ ਗ੍ਰਾਂਟ ਦਿੱਤੀ ਜਾਵੇਗੀ। ਨਾਇਬ ਸੈਣੀ ਨੇ ਕਿਹਾ ਕਿ ਹਰ ਸ਼ਹਿਰ ਵਿੱਚ ਪਸ਼ੂ ਚਿਕਿਤਸਕ, ਪ੍ਰਸ਼ਾਸਕ ਜਾਂ ਨਗਰ ਨਿਗਮ ਦੇ ਸਕੱਤਰ ਅਤੇ ਗਊ ਸ਼ੈੱਡਾਂ ਦੇ ਨੁਮਾਇੰਦਿਆਂ ਦੀ ਇੱਕ ਕਮੇਟੀ ਗਊ ਸ਼ੈੱਡਾਂ ਵਿੱਚ ਗਊਆਂ ਦੀ ਗਿਣਤੀ ਦੀ ਤਸਦੀਕ ਕਰੇਗੀ।
ਉਹ ਡੈਰੀ ਹੈ ਜਿਹਦੇ ਤੇ ਪੰਜਾਬ ਦੇ ਕਿਸਾਨ ਡਿਪੈਂਡੈਂਟ ਹੈ। ਤੇ ਸਭਾਪਤੀ ਜੀ, ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਹੈ, ਕਿਸਾਨਾਂ ਨੂੰ ਵੀ ਤੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਵੀ, ਉਹ ਹੋ ਰਿਹਾ ਹੈ ਕਿ ਜਿਹੜਾ ਅਡਲਟਰੇਸ਼ਨ ਦਾ, ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਆ ਅੱਜ ਦੇ ਅਖਬਾਰ 'ਚ ਹੀ ਟਾਈਮਜ਼ ਆਫ ਇੰਡੀਆ 'ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ ਪੱਚੀ ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟਰੇਟਡ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਹੈ ਜਿਹੜੇ ਉਹ ਕੀਤੇ ਗਏ। ਇਹ ਇਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ, ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਜਿਹੜੇ ਇਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਹੈ, ਪਨੀਰ ਹੈ, ਖੋਆ ਹੈਗਾ, ਉਹ ਜਿਹੜਾ ਸੀਜ਼ ਕੀਤਾ ਜਾਂਦਾ, ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾਂ ਲੋਕ ਹੈ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਹੈ ਉਹ ਪਹੁੰਚਦਾ। ਹਾਲਾਂਕਿ ਜਿਹੜਾ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਆਪਣਾ ਹੈਲਥ ਬਜਟ ਹੈ ਉਹਨੂੰ ਦੋ ਪੁਆਇੰਟ ਪੰਜ ਪਰਸੈਂਟ ਕਰੋ ਜੀਡੀਪੀ ਦਾ, ਅਸੀਂ ਉਹ ਵੀ ਨਹੀਂ ਕੀਤਾ, ਅਸੀਂ ਪੁਆਇੰਟ ਪੰਜ ਪਰਸੈਂਟ ਕੀਤਾ। ਪਰ ਇਹਦੇ ਨਾਲ ਨਾਲ ਜੇ ਅਸੀਂ ਹੈਲਥ ਬਜਟ ਨਹੀਂ ਵਧਾ ਸਕਦੇ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਵੀ ਤੇ ਜਿਹੜਾ ਇਦਾਂ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ ਉਹਨਾਂ ਤੇ ਸਖਤੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕਈ ਜਗ੍ਹਾ ਤੇ ਜਿੱਥੇ ਰੇਡ ਹੁੰਦੀ ਆ, ਮਹਾਰਾਸ਼ਟਰ ਦੇ ਵਿੱਚ ਵੀ ਜਿੱਥੇ ਹੋਈ ਹੈ, ਉੱਥੇ ਸਰ ਕੀ ਹੋਊਗਾ?
ਸਮਾਨ ਸੀਜ਼ ਕਰ ਲਿਆ ਜਾਂਦਾ, ਉਦੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ? ਵੀਹ ਹਜ਼ਾਰ, ਪੱਚੀ ਹਜ਼ਾਰ। ਤੇ ਮਹੀਨੇ ਦੋ ਮਹੀਨੇ ਬਾਅਦ ਫਿਰ ਜਿਹੜਾ ਉਹ ਬੰਦਾ ਹੁੰਦਾ, ਉਹ ਫਿਰ ਉਸੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ, ਨਕਲੀ ਖੋਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ। ਸਰ, ਇਹਦੇ ਮੈਨੂੰ ਲੱਗਦਾ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ 'ਚ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਹੋਵੇ। ਤੇ ਇਸ ਤੋਂ ਇਲਾਵਾ ਸਰ, ਜੇ ਮੈਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਨੇ ਕਿਸਾਨੀ ਤੋਂ ਬਿਨਾਂ ਪੰਜਾਬ 'ਚ ਡੈਰੀ ਜਿਹੜਾ ਇਹਦੇ ਤੇ ਸਹਾਇਕ ਧੰਦੇ ਜਿਹੜਾ ਡਿਪੈਂਡੈਂਟ ਹੈ, ਦੋ ਮਿੰਟ ਸਰ, ਇਹਦੇ ਲਈ ਮੈਨੂੰ ਲੱਗਦਾ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪਿੱਛੇ ਜੇ ਜਦੋਂ ਇੱਕ ਬਿਮਾਰੀ ਚੱਲੀ ਤੇ ਉਹਦੇ ਕਰਕੇ ਅਠਾਰਾਂ ਹਜ਼ਾਰ ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਗਈ। ਤੇ ਇਹਦੇ ਲਈ ਮੈਨੂੰ ਚਾਹੀ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਇਦਾਂ ਦੀ ਸਕੀਮ ਲੈ ਕੇ ਆਉਣੀ ਚਾਹੀਦੀ ਕਿ ਸਾਰੇ ਜਿਹੜੇ ਪਸ਼ੂ ਹੈ ਉਹਨਾਂ ਜਿਹੜੀ ਇੰਸ਼ੋਰੈਂਸ ਹੈ ਉਹ ਕੀਤੀ ਜਾਵੇ।
Make it brief, make it brief.
ਦੂਜਾ ਸਰ, ਕਿਉਂਕਿ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਮਾਲਕ ਹੈ, ਇੱਕ ਇੱਕ ਮਿੰਟ ਸਰ, ਪਸ਼ੂ ਮਾਲਕ ਹੈ ਉਹਨਾਂ ਤੋਂ, ਤੇ ਜਿਹੜੀਆਂ ਵੱਡੀਆਂ ਕੰਪਨੀਆਂ ਹੈ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਹੈ, ਘਿਓ ਜਿਹੜਾ ਬਟਰ ਹੈ ਉਹ ਵੇਚਿਆ ਜਾਂਦਾ ਹੈ।
Kindly put your demand.
ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ ਉਹਦੀ ਮਜਬੂਰੀ ਇਹ ਹੈ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਡੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ। ਸਰ, ਕੋਈ ਇਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਇਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ, ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ The business ਕਰਦਾ ਉਹਦਾ ਜਿਹੜਾ ਰਾਬਤਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਤਾਂ ਕਿ ਇਸ ਧੰਦੇ ਨੂੰ ਲਾਹੇਵੰਦ ਜਿਹੜਾ ਉਹ ਬਣਾਇਆ ਜਾ ਸਕੇ।
Thank, thank you, thank you, Gurmeet Singh ji. Thank you, thank you. Thank you, thank you.
ਇੱਕ minute sir, sir last minute, ਮੈਂ conclude, last minute sir, last minute, last point, last point sir, ਬੜਾ ਜ਼ਰੂਰੀ ਹੈ
Shri Balashowry Vallabh, Shri Balashowry Vallabh Nani ji. I have my own, I have my own limitations because there are twenty member parliament who have to speak on this particular budget, and I have my own limitations.
sir, ਬਹੁਤ ਜ਼ਰੂਰੀ ਹੈ sir, last point
That's why I am three minutes, please. Balashowry ji.
Thank you, sir.
Thank you. अपनी अच्छा एक line, एक line तक, एक just wait, just wait, just you conclude in one line,
Sir, thank you for giving me this opportunity.
sir.
please.
Last ਤੇ ਮੈਂ ਸਿਰਫ ਇਹ ਕਹੂੰਗਾ ਕਿਉਂਕਿ ਦੁੱਧ ਸਾਡੇ ਲਈ ਇੰਨਾ ਜ਼ਰੂਰੀ ਹੈ ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਲੋਕ ਨੇ ਉਹ ਸਾਰੇ ਮੀਟ ਨਹੀਂ ਖਾਂਦੇ, ਉਹ ਸਾਰੇ ਆਂਡੇ ਨਹੀਂ ਖਾਂਦੇ। ਜੇ ਮੈਂ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਾਂ ਤਾਂ ਆਸਟ੍ਰੇਲੀਆ ਜਿਹੜਾ ਦੁੱਧ ਤੋਂ ਜਿਹੜੀ ਪਰ ਕੈਪੀਟਾ ਜਿਹੜਾ ਉਹਨਾਂ ਦਾ ਉਹ ਦਸ ਪੁਆਇੰਟ ਇੱਕ ਹੈ, ਵੀਹ ਪੁਆਇੰਟ ਤਿੰਨ ਤੇ ਸਾਡਾ ਦਸ ਪੁਆਇੰਟ ਇੱਕ, ਤੇ ਮੀਟ ਤੇ ਅਸੀਂ ਦੂਜਿਆਂ ਤੋਂ ਕਿਤੇ ਪਿੱਛੇ ਆ।
Shri Balashowry ji, Bala
sir, ਮੈਨੂੰ ਲੱਗਦਾ ਕਿਉਂਕਿ ਇਸੇ ਕਰਕੇ
Balashowry ji.
Sir.
ਬਿਜਲੀ ਤਾਂ ਮੁਫਤ ਹੈ, ਮੋਟਰਾਂ ਤੇ ਘੱਟੋ-ਘੱਟ ਚਾਰ ਤੋਂ ਚਾਰ ਰੁੱਖ ਲਾਓ। ਭਗਵੰਤ ਮਾਨ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਮੋਟਰਾਂ ਤੇ ਘੱਟੋ-ਘੱਟ ਚਾਰ ਤੋਂ ਚਾਰ ਰੁੱਖ ਲਾਓ। ਇਸ ਸੰਬੰਧੀ ਐਕਸ ਤੇ ਪੋਸਟ ਕਰਦਿਆਂ ਕਿਹਾ ਕਿ ਪੰਜਾਬ 'ਚ ਖੇਤਾਂ ਵਾਲੀ ਬਿਜਲੀ ਮੁਫਤ ਹੈ। ਮੇਰੀ ਕਿਸਾਨਾਂ ਨੂੰ ਸਲਾਹ ਹੈ ਜਿਨ੍ਹਾਂ ਜਿਨ੍ਹਾਂ ਦੀ ਖੇਤੀ ਵਾਲੀ ਬਿਜਲੀ ਮੁਫਤ ਹੈ ਉਹ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ-ਘੱਟ ਚਾਰ ਦਰਖਤ ਜ਼ਰੂਰ ਲਾਓ, ਜੇ ਵੱਧ ਲਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ।
ਸੁਖਬੀਰ ਬਾਦਲ ਨੇ ਡੇਰਾ ਸਿਰਸਾ ਤੋਂ ਮੰਗੀਆਂ ਵੋਟਾਂ, ਹੁਣ ਸਾਬਕਾ ਆਈਜੀ ਖੱਟੜਾ ਨੇ ਕੀਤੇ ਵੱਡੇ ਖੁਲਾਸੇ, ਬਾਦਲ ਫਿਰ ਸਵਾਲਾਂ 'ਚ। ਬੇਅਦਬੀ ਮਾਮਲੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ। ਪਹਿਲਾਂ ਅਕਾਲੀ ਦਲ ਦੇ ਹੀ ਬਾਗੀ ਧੜੇ ਨੇ ਬਾਦਲ ਖਿਲਾਫ ਸ੍ਰੀ ਅਕਾਲ ਤਖਤ ਤੇ ਸ਼ਿਕਾਇਤ ਕੀਤੀ ਸੀ। ਇਸ ਤੋਂ ਬਾਅਦ ਡੇਰੇ ਦੇ ਪ੍ਰੇਮੀ ਪ੍ਰਦੀਪ ਕਲੇਰ ਨੇ ਖੁਲਾਸੇ ਕੀਤੇ ਤਾਂ ਹੁਣ ਬੇਅਦਬੀ ਮਾਮਲੇ ਵਿੱਚ ਬਣਾਈ ਗਈ ਵਿਸ਼ੇਸ਼ ਜਾਂਚ ਟੀਮ ਦੇ ਸਾਬਕਾ ਪੁਲਿਸ ਮੁਖੀ ਨੇ ਵੱਡੇ ਖੁਲਾਸੇ ਕੀਤੇ ਹਨ। ਬੇਅਦਬੀ ਦੇ ਦੋਸ਼ੀਆਂ ਨੂੰ ਮਿਲਣਗੀਆਂ ਮਿਸਾਲੀ ਸਜ਼ਾਵਾਂ, ਮੁੱਖ ਮੰਤਰੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ। ਇੱਥੇ ਸੂਬਾ ਪੱਧਰੀ ਵਣ ਮਹੋਤਸਵ ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਸਰਕਾਰ ਬੇਅਦਬੀ ਕਾਂਡ ਬਾਰੇ ਸਬੂਤ ਇਕੱਠੇ ਕਰ ਰਹੀ ਹੈ ਅਤੇ ਜਿਸ ਦਿਨ ਸਾਰੇ ਸਬੂਤ ਮਿਲ ਗਏ, ਕਥਿਤ ਦੋਸ਼ੀ ਸਲਾਖਾਂ ਪਿੱਛੇ ਹੋਣਗੇ।
ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਤੇ ਹੁਣ ਮਾਫੀਆਂ ਮੰਗਦੇ ਫਿਰਦੇ ਆ ਉੱਥੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। ਅੱਠ ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ ਚਾਰ ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ। ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਸਾਹ ਲੈਣ ਵਾਸਤੇ ਆਕਸੀਜਨ ਦੇ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ। ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਹਾਂ, ਘੱਟੋ ਘੱਟ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਮੇਰੀ ਗੱਲ ਮੰਨ ਕੇ ਚੁਤਾਲੀ ਪਰਸੈਂਟ ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, ਚੁਤਾਲੀ ਪਰਸੈਂਟ ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਇੱਕ ਨਿਵੇਕਲੀ ਕਿਸਮ ਦਾ ਪ੍ਰੋਗਰਾਮ ਹੈ, ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ। ਕਰੀਏ ਵੀ ਕੀ, ਉਹ ਤਾਂ ਮੂਹਰੋਂ ਖਤਮ ਤਾਂ ਹੋਇਆ ਪਿਆ ਕੰਮ ਸਾਰਾ। ਤੁਸੀਂ ਦੇਖੀ ਹੁਣ ਜਾਂਦੇ ਹੋਵੋਗੇ ਰੋਜ਼ ਹੀ, ਮੈਂ ਐ ਨਹੀਂ ਕੀਤਾ ਜੀ, ਮੇਰੀਆਂ ਆਹ ਭੁੱਲਾਂ ਨੇ ਜੀ, ਮੇਰੀਆਂ ਉਹ ਨੇ ਜੀ। ਮੈਨੂੰ ਪੱਤਰਕਾਰ ਨੇ ਪੁੱਛਿਆ ਕੀ ਕਹਿਣਾ ਚਾਹੋਗੇ, ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀਤੇ ਹੋਏ ਨੇ ਤੁਸੀਂ, ਗੁਨਾਹ।
ਗੁਨਾਹ ਕੀਤੇ ਹੋਏ ਨੇ ਜੀ, ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਹੈ, ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਹੈ। ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਇੰਨੇ ਵਿਗਾੜੇ ਪਏ ਨੇ, ਆਪ ਹੀ ਤਾਂ ਹੈਗੇ ਸੀਗੇ ਜੀ। ਅਸੀਂ ਨਵੀਆਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ, ਨਵੇਂ ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ, ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਗਲੀਆਂ 'ਚ ਰੋਲੀ ਹੈ ਬਾਣੀ, ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ, ਉਹਦੇ ਦੋਸ਼ੀਆਂ ਨੂੰ। ਹੁਣ ਕਰੀਏ ਕੀ, ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ, ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ। ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ, ਇੱਕ ਲੋਕਾਂ ਦੀ, ਇੱਕ ਰੱਬ ਦੀ, ਤੇ ਇੱਕ ਆਹ ਜਿਹੜੀਆਂ ਆਮ ਕਚਹਿਰੀਆਂ ਨੇ। ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ ਸਜ਼ਾ ਦੇ ਰੱਖੀ ਹੈ, ਲੋਕਾਂ ਨੇ ਵੀ ਦੇਤੀ, ਰੱਬ ਨੇ ਵੀ ਦੇਤੀ। ਆਹ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਹੈ, ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਇੱਧਰ ਉੱਧਰ ਕਰ ਲਓਗੇ, ਕੁਛ ਕਰ ਲਓਗੇ ਜੁਗਾੜ, ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ, ਇਹ ਸਾਡਾ ਵਾਅਦਾ ਕੀਤਾ ਹੋਇਆ, ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਛ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਤੇ ਹੁਣ ਮਾਫੀਆਂ ਮੰਗਦੇ ਫਿਰਦੇ ਆ ਉੱਥੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। ਅੱਠ ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ, ਸਾਰੇ ਧਰਮਾਂ ਦੇ ਜਿੰਨੇ ਪਾਕ ਪਵਿੱਤਰ ਗ੍ਰੰਥ ਨੇ, ਜਿੰਨੇ ਪਾਕ ਪਵਿੱਤਰ ਉਹਨਾਂ ਦੇ, ਉਹ ਸਾਰੇ ਸੇਫ ਰਹਿਣੇ ਚਾਹੀਦੇ। ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਨਾ, ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ, ਗੱਲ ਤਾਂ ਸੰਤੁਸ਼ਟੀ ਦੀ ਹੈ। ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ, ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪਦੇ ਘਰੇ ਹੀ ਬੇਅਦਬੀ ਹੋਊਗੀ, ਫਿਰ ਬਗਾਨਿਆਂ ਥਾਵਾਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ, ਕਿਵੇਂ ਉਮੀਦ ਕਰਾਂਗੇ? ਰੁਕੂਗਾ ਤਾਂ ਜੇ ਮਿਸਾਲੀ ਸਜ਼ਾਵਾਂ ਮਿਲਣਗੀਆਂ ਇੱਥੇ, ਔਰ ਜਲਦੀ ਮਿਲਣਗੀਆਂ। ਇਹ ਰਾਜ ਕਰਨਾ, ਇਹ ਪ੍ਰਧਾਨਗੀਆਂ, ਇਹ ਮੰਤਰੀ, ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ। ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ, ਉਦੋਂ ਬੜੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ। ਸੋ ਤਾਂਹੀਓ ਮੈਂ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਸ਼ੁਰੂ ਕੀਤਾ। ਤੇ ਹੁਣ ਆ ਹੁਣ ਅੱਜ ਇੱਕ ਨਵੀਂ ਸਕੀਮ ਹੈ, ਉਹ ਕਾਰਬਨ ਕ੍ਰੈਡਿਟ ਵਾਲੀ। ਸੈਂਟਰ ਨੇ ਪੈਸੇ ਦੇਣੇ ਆ, ਆਪਾਂ ਬੂਟੇ ਲਾਉਣੇ ਆ, ਤੇ ਆਪਾਂ ਨੂੰ ਪੰਤਾਲੀ ਕਰੋੜ ਰੁਪਇਆ ਆ ਗਿਆ। ਚਾਰ ਕਿਸ਼ਤਾਂ 'ਚ ਵੰਡਣਾ ਉਹ, ਅੱਜ ਵੰਡਿਆ।
ਛੱਤੀ ਸੌ ਛਿਆਸੀ ਕਿਸਾਨ। ਔਰ ਮੈਂ ਚਾਹੂੰਗਾ ਥੋੜਾ ਸੌਖਾ ਕਰ ਦਈਏ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਖਾਲਸਾ, ਐਮਪੀ ਫਰੀਦਕੋਟ। ਮੈਂ ਅੱਜ ਸਾਧ ਸੰਗਤ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ, ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਬਈ ਜੇ ਮੈਂ ਜਿੱਤੂੰਗਾ ਤਾਂ ਮੈਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹਦੇ ਵਾਸਤੇ ਆਪਾਂ ਉਹਦੇ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ, ਸਜ਼ਾ ਵਧਾਉਣ ਵਾਸਤੇ ਦੋਸ਼ੀਆਂ ਦੀ ਕੁਛ ਨਾ ਕੁਛ ਕਰਾਂਗੇ। ਤਾਂ ਸਾਧ ਸੰਗਤ, ਬਹੁਤ ਦੇਰ ਹੋ ਗਈ, ਮੈਂ ਸਮਾਂ ਮੰਗਦਾ ਸੀ, ਮੈਨੂੰ ਸਮਾਂ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ ਪੜ੍ਹ ਸਕਾਂ। ਇਹਦੇ ਵਿੱਚ ਸਾਧ ਸੰਗਤ ਜੀ ਲਿਖਿਆ ਹੈ, Subject: Disrespect of Guru Granth Sahib, provision of strict laws of life imprisonment. The sacred Guru Granth Sahib Ji, considered as a spiritual guide and living Guru for entire humanity. The Supreme Court of India also declared Guru Granth Sahib Ji as a juristic, juristic person. In the past, incident of disrespect to Guru Granth Sahib are increasing rapidly. Thereafter, it is a request to the government that strict laws should be made on this and provision for minimum punishment of life imprisonment should be made. ਸਾਧ ਸੰਗਤ ਜੀ, ਇਹਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹੈ, ਉਹਨਾਂ 'ਚ ਬਹੁਤ ਵਾਧਾ ਹੋ ਰਿਹਾ ਹੈ, ਬਈ ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟੋ ਘੱਟ ਦਿੱਤੀ ਜਾਵੇ। ਤਾਂ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾਂ, ਗੱਲ ਕਰਾਂ, ਪਰ ਮੈਨੂੰ ਸਮਾਂ ਨਹੀਂ ਮਿਲਿਆ। ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾਹ ਲੱਭਿਆ ਸੀ ਕਿ ਆਪਾਂ ਸਾਧ ਸੰਗਤ ਜੀ ਇੱਕ ਪ੍ਰਾਈਵੇਟ ਮੈਂਬਰ ਬਿੱਲ ਪਾਸ ਕਰ ਲਿਆਈਏ ਪਾਰਲੀਮੈਂਟ ਦੇ ਵਿੱਚ। ਬਈ ਇਹ ਜਦੋਂ ਆਪਾਂ ਬਿੱਲ ਲਿਆਵਾਂਗੇ, ਹੌਲੀ ਹੌਲੀ ਸਮਾਂ ਪੈਣ ਤੇ ਇਹਦੇ ਤੇ ਕਾਨੂੰਨ ਬਣੇਗਾ। ਇਹ ਹੁਣ ਆਪਾਂ ਅੱਜ ਜਮ੍ਹਾਂ ਕਰਾਤਾ। ਜੋ ਮੈਂ ਪੜ੍ਹਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ, ਉਹਨੂੰ ਘੱਟੋ ਘੱਟ ਉਮਰ ਕੈਦ ਤੇ ਵੱਧ ਤੋਂ ਵੱਧ ਜੇ ਹੋਰ ਜ਼ਿਆਦਾ ਕੋਈ ਸੰਗੀਨ ਜੁਰਮ ਹੈ ਤਾਂ ਫਾਂਸੀ ਦੀ ਸਜ਼ਾ। ਘੱਟੋ ਘੱਟ ਉਮਰ ਕੈਦ ਦਾ ਆਪਾਂ ਅੱਜ ਸੁਪਰੀ ਇਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ।
ਬਿੱਲ ਲਾਤਾ ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜ੍ਹਦੀ ਕਲਾ ਕਰਨਗੇ, ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ, ਕਿਉਂਕਿ ਸਾਧ ਸੰਗਤ, ਜਿਹੜੀ ਤਿੰਨ ਸਾਲ ਦੀ ਸਜ਼ਾ ਹੈ ਨਾ, ਉਹਦੇ ਵਿੱਚ ਉਹੀ ਕੋਰਟ ਜਿੱਦਾਂ ਤਿੰਨ ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਲੋਅਰ ਨੇ, ਉਹੀ ਕੋਰਟ ਬੇਲ ਦੇ ਦਿੰਦੀ ਹੈ ਖੜੇ ਪੈਰੀ। ਇਸ ਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ, ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਬਈ ਉਮਰ ਕੈਦ ਹੋਵੇ, ਘੱਟੋ ਘੱਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ, ਅੰਦਰ ਜਾਣਾ ਪਵੇ ਤੇ ਛੇਤੀ ਜ਼ਮਾਨਤ ਨਾ ਹੋਵੇ, ਬਾਹਰ ਦੁਬਾਰਾ ਬਾਹਰ ਨਾ ਆਵੇ। ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿੱਲ, ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ, ਉਹ ਪਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਮੰਤਰੀ ਮੰਡਲ ਵੱਲੋਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦਾ ਫੈਸਲਾ। ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਹਰਿਆਣਾ ਸਰਕਾਰ ਨੇ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਐਮਐਸਪੀ ਤੇ ਖਰੀਦਣ ਦਾ ਫੈਸਲਾ ਕੀਤਾ ਹੈ। ਇਸ ਫੈਸਲੇ ਨਾਲ ਹਰਿਆਣਾ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਐਮਐਸਪੀ ਤੇ ਖਰੀਦਣ ਵਾਲਾ ਪਹਿਲਾ ਸੂਬਾ ਬਣ ਗਿਆ ਹੈ। ਇਸ ਸਬੰਧੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਹੇਠ ਮੰਤਰੀ ਮੰਡਲ ਦੀ ਮੀਟਿੰਗ ਹੋਈ। ਟੈਕਸ ਚੋਰੀ ਰੋਕਣ ਦੀ ਤਿਆਰੀ ਚ ਮਾਨ ਸਰਕਾਰ, ਡਰੋਨ ਰਾਹੀਂ ਹੋਵੇਗਾ ਨੌਂ ਦਸ਼ਮਲਵ ਚਾਰ ਅੱਠ ਲੱਖ ਜਾਇਦਾਦਾਂ ਦਾ ਸਰਵੇ। ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਨੌਂ ਦਸ਼ਮਲਵ ਚਾਰ ਅੱਠ ਲੱਖ ਜਾਇਦਾਦਾਂ ਦਾ ਭੂਗੋਲਿਕ ਸੂਚਨਾ ਪ੍ਰਣਾਲੀ ਆਧਾਰਿਤ ਮੈਪਿੰਗ ਸਰਵੇਖਣ ਕੀਤਾ ਜਾਵੇਗਾ। ਡਰੋਨ ਨਾਲ ਸਰਵੇ ਦਾ ਕੰਮ ਪੂਰਾ ਕੀਤਾ ਜਾਵੇਗਾ। ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਰੁਕੀਆਂ ਕਿਸ਼ਤਾਂ ਦਾ ਲਾਭ ਲੈਣ ਲਈ ਕਿਸਾਨ ਈ ਕੇਵਾਈਸੀ ਅਤੇ ਆਧਾਰ ਸੀਡਿੰਗ ਬੈਂਕ 'ਚ ਕਰਵਾਉਣ, ਮੁੱਖ ਖੇਤੀਬਾੜੀ ਅਫਸਰ। H D F C bank ਨੇ ਮੁੜ ਬਦਲੇ ਕ੍ਰੈਡਿਟ ਕਾਰਡ ਦੇ ਨਿਯਮ, ਇਹਨਾਂ ਗਾਹਕਾਂ ਨੂੰ ਹੋਵੇਗਾ ਵੱਡਾ ਨੁਕਸਾਨ। H D F C bank credit card ਬਹੁਤ ਮਸ਼ਹੂਰ ਹਨ, ਹਾਲਾਂਕਿ ਬੈਂਕ ਹੁਣ ਆਪਣੇ ਕ੍ਰੈਡਿਟ ਕਾਰਡ ਰਿਵਾਰਡ ਪ੍ਰੋਗਰਾਮ 'ਚ ਕਈ ਬਦਲਾਅ ਕਰਨ ਜਾ ਰਿਹਾ ਹੈ। ਨਵੇਂ ਨਿਯਮ ਇੱਕ ਸਤੰਬਰ ਤੋਂ ਲਾਗੂ ਹੋਣ ਜਾ ਰਹੇ ਹਨ। ਇਸ ਦੇ ਕਾਰਨ ਤੁਹਾਨੂੰ ਉਪਯੋਗਤਾ ਟ੍ਰਾਂਜੈਕਸ਼ਨਾਂ ਤੇ ਹਰ ਮਹੀਨੇ ਸਿਰਫ ਦੋ ਹਜ਼ਾਰ ਰਿਵਾਰਡ ਪੁਆਇੰਟ ਮਿਲਣਗੇ। ਇਸ ਤੋਂ ਇਲਾਵਾ ਸਿੱਖਿਆ ਭੁਗਤਾਨ ਤੇ ਰਿਵਾਰਡ ਪੁਆਇੰਟ ਨਹੀਂ ਦਿੱਤੇ ਜਾਣਗੇ।
ਤੇ ਆਪਾਂ ਉਹਨੂੰ ਬੰਦੇ ਨੂੰ ਛੱਡਣਾ ਨਹੀਂ ਜੇ ਤੇ ਗਰੀਬ ਆਦਮੀ ਧੱਕੇ ਖਾਦੇ ਆ ਕੇ। ਬੁਲਾਓ ਸਾਰੇ। ਕੋਈ ਬੰਦਾ ਧੱਕੇ ਨਹੀਂ ਖਾਊਗਾ ਇੱਥੇ ਆ ਕੇ।
ਇੱਥੇ ਏਰੀਆ ਪ੍ਰੋਬਲਮ ਆ ਜੀ, ਕੋਈ ਸੁਣਦਾ ਨਹੀਂ ਜੀ।
ਮੈਂ ਪਹਿਲਾਂ ਆਉਂਦਾ ਇੱਕ ਬੱਚੇ ਆਪਣੇ ਨੂੰ ਢਾਲ ਲੈ ਕੇ ਫਿਰਦਾ ਰਿਹਾ ਗਰਮੀ ਚ।
ਕੋਈ ਆਰਾਮ ਨਾਲ ਰੋਣਾ।
ਰੋਣਾ ਇੱਕ ਮਿੰਟ, ਕੋਈ ਦਿਨ ਬੁਲਾ ਲੈ ਸਾਰੇ ਇੱਥੇ।
ਆ ਪਾਣੀ ਦੇ ਯਾਰ।
ਬੈਠੋ ਬਜ਼ੁਰਗੋ, ਬੈਠੋ।
ਪਾਣੀ ਪਾਣੀ ਰੋਣਾ ਰੋਣਾ ਯਾਰ।
ਬੈਠੋ ਤੁਸੀਂ, ਬੈਠੋ। ਬੁਲਾ ਬੇਟਾ ਸਟਾਫ ਤੋਂ ਬੈਠੋ।
ਪਾਣੀ ਪੀ ਲੈ, ਪਾਣੀ ਪੀ ਲੈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਯਾਰ, ਬਹਿ ਜਾ, ਬਹਿ ਜਾ, ਬਹਿ ਜਾ।
ਉੱਥੇ ਬੁਲਾ ਯਾਰ ਉਹਨਾਂ ਨੂੰ। ਕੋਈ ਤੂੰ ਇਨਸਟਰਕਸ਼ਨ ਨਹੀਂ ਕਰ ਰਹੀ, ਇੱਥੇ ਬੁਲਾ। ਇੱਥੇ ਬੁਲਾਓ ਫਟਾਫਟ।
ਬਿੰਦਰ ਬੁਲਾ ਲਾ ਜਿਹੜੇ।
ਜੇ ਇੱਥੋਂ ਤੁਹਾਡਾ ਕਲੈਰੀਕਲ ਕੰਮ ਦੇਖਦਾ ਕੌਣ ਹੈ ਸਾਰਾ? ਕਲੈਰੀਕਲ ਜਿਹੜਾ ਕੰਮ ਇਹਨਾਂ ਨੂੰ ਇੰਸਟਰਕਸ਼ਨ ਦਿੰਦਾ, ਇਹਨਾਂ ਨੂੰ ਕੌਣ ਦੇਖਦਾ ਤੁਹਾਡੇ ਕੋਲੋਂ?
ਉਹ ਸੁਪਰਡੈਂਟ ਆ ਸਰ ਸਾਡੇ।
ਸੁਪਰਡੈਂਟ ਵੀ ਬੁਲਾਓ, ਸਾਰੇ ਸੁਪਰਡੈਂਟ ਸਾਰੇ ਇੱਥੇ ਬੁਲਾ ਦੋ ਮਿੰਟ।
ਉਹ ਬੁਲਾ ਰਿਹਾ ਸਰ।
ਜਾਓ ਜੀ, ਆਓ ਜਾਓ, ਆ ਜਾਓ ਅਰਵਿੰਦਰ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ।
ਠੀਕ ਆ ਸਰ।
ਆਓ ਬੈਠੋ।
ਹੈਲੋ।
ਭਾਜੀ ਬੈਠ ਜਾਓ, ਭਾਜੀ ਬੈਠ ਜਾਓ, ਬੈਠੋ ਬੈਠੋ ਬੈਠੋ। ਆ ਐਮਰਜੈਂਸੀ ਜਿਹੜਾ ਹੈਗਾ ਬੰਦਾ ਦਾਖਲ ਕੀ ਹੋਇਆ, ਕੀ ਗੱਲ ਹੈ ਬੇਟਾ?
ਸਰ ਜੀ, ਮੈਂ ਤੁਹਾਨੂੰ ਦੱਸਦਾ ਜੀ, ਸਵੇਰੇ ਅੱਛਾ ਸਰ ਜੀ, ਉਹ ਆਪਣੇ ਐਮਰਜੈਂਸੀ ਦਾਖਲ ਨਹੀਂ ਕਰਦੇ।
ਤੂੰ ਦੱਸ ਨਾ, ਤੂੰ ਉੱਧਰ ਦੱਸ ਕੀ ਪ੍ਰੋਬਲਮ ਕੀ ਹੈ। ਆਪਾਂ ਕਿਸੇ ਕੰਪਲੇਂਟ ਨਹੀਂ ਕਰਨੀ, ਆਪਾਂ ਹੈਲਪ ਲੈਣੀ ਹੈ।
ਹਾਂਜੀ ਹਾਂਜੀ ਸਰ ਜੀ, ਆਏ ਆਪਾਂ ਤੇ ਸਾਨੂੰ ਉਹਨਾਂ ਕਹਿੰਦੇ ਉਧਰ ਸਾਈਨ ਕਰਾ ਲਓ, ਉਧਰ ਸਰ ਜੀ, ਫਿਰ ਐਸਐਮਓ ਸਾਹਿਬ ਇਹ ਜੱਗੀ ਜੁੱਤੀ ਸਰ ਜੀ, ਉਹਨਾਂ ਦੇ ਪਿੱਤੇ ਦਾ ਆਪਰੇਟ ਆ ਜੀ, ਦਰਦ ਬੜੀ ਹੁੰਦੀ ਸਾਨੂੰ ਡੇਢ ਘੰਟੇ ਬਾਅਦ ਸਰ ਜੀ ਕੀਤਾ ਜੀ।
ਹਾਂ, ਕੀ ਸੀਗਾ, ਕੀ ਹੈ ਬਿਮਾਰੀ ਕੀ ਹੈ? ਓਕੇ, ਹਾਂ, ਨਹੀਂ ਆਪਰੇਸ਼ਨ ਦਾ ਬੜਾ ਟਾਈਮ ਹੀ ਲੱਗਣਾ ਨਾ, ਦਾਖਲ ਡੇਢ ਘੰਟਾ ਲੱਗਾ ਪਹਿਲਾਂ।
ਨਹੀਂ ਸਰ ਜੀ, ਉਹ ਦਾਖਲ ਨਹੀਂ ਕਰਦੇ ਪਏ ਜੀ। ਹਾਂਜੀ, ਡੇਢ
ਇੱਕ ਮਿੰਟ ਠਹਿਰ ਜਾਓ। ਇਹ ਦਾਖਲ ਕੌਣ ਕਰਦਾ ਜੀ ਇੱਥੇ ਤੁਹਾਡੇ ਬਾਕੀ ਬੰਦਾ ਪਹਿਲਾਂ ਕਿਹੜਾ ਸਟਾਫ ਕਰਦਾ? ਉਹ ਦਾਖਲ ਕਰ ਲਓ, ਬਾਅਦ ਚੋਂ ਕਾਗਜ਼ ਕਰ ਲਓ।
ਫੇਰ ਕੀਤਾ ਸਰ ਜੀ ਬਾਅਦ ਚ ਜੀ,
ਹੈ
ਕਰ ਲਿਆ ਦਾਖਲ?
ਫੇਰ ਕੀਤਾ ਬਾਅਦ ਚ ਕੀਤਾ ਸਰ ਜੀ, ਮਤਲਬ ਪਹਿਲਾਂ ਘੁਮਾ ਕੇ ਡੇਢ ਦੋ ਘੰਟੇ ਤੜਫਦਾ ਰਿਹਾ।
ਹੋ ਗਿਆ ਨਾ?
ਇਹ ਦਾਖਲ ਬਾਹਰ ਹੀ ਲਿਆ।
ਹਾਂ, ਉੱਥੇ ਬੈਠੇ ਰਹੇ, ਮਤਲਬ ਕਹਿੰਦੇ ਉਹਨਾਂ ਤੋਂ ਸਾਈਨ ਕਰਾਓ, ਉਹਨਾਂ ਤੋਂ ਕਰਾਓ। ਸਰ ਜੀ, ਦੋ ਘੰਟੇ ਬਾਅਦ ਫੇਰ ਜਾ ਕੇ ਇੰਜੈਕਸ਼ਨ ਲਾਇਆ।
ਨਹੀਂ, ਹੋ ਗਿਆ ਦਾਖਲ।
ਹੁਣ ਸਰ ਜੀ ਐਮਰਜੈਂਸੀ ਆ ਜੀ, ਮੈਂ ਦੱਸਦਾ ਪਿਆ, ਬਾਅਦ ਚ ਕੀਤਾ, ਟਾਈਮ ਜਿਹੜਾ ਦੋ ਢਾਈ ਘੰਟੇ ਖਰਾਬ ਹੋ ਗਏ। ਪਤਾ ਨਹੀਂ ਸਰ ਜੀ ਕਿੰਨੇ ਕੁ ਰੋਂਦੇ ਸਾਡੇ ਵਰਗੇ ਬੰਦੇ।
ਲਿੰਕ ਅਪਲਾਈ ਕਰਦੇ ਤੁਸੀਂ ਜਿਹੜੇ ਸੂਚਨਾ ਫਾਰਮ ਆ ਜਾਂ
ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਸਰ
ਕਿੰਨੇ ਦਿਨ ਹੋ ਗਏ?
ਸਰ ਤੀਜਾ ਮਹੀਨਾ ਚੱਲਦਾ ਜੀ, ਤੀਜਾ ਮਹੀਨਾ ਆ, ਤੀਜੀ ਕਰੈਕਸ਼ਨ ਪਾਉਣ ਲੱਗਾ ਜੀ।
ਇੱਕ ਮਿੰਟ ਠਹਿਰ ਜਾ, ਮੇਰੀ ਗੱਲ ਸੁਣ।
ਹਾਂਜੀ
ਕੀ ਕੀ ਤਕਲੀਫ ਕੀ ਹੈ? ਇਹਦੇ ਕੋਲ ਪੰਜ ਪ੍ਰੂਫ ਹੈ, ਚਾਰ ਪ੍ਰੂਫ ਹੈ ਇਹਦੇ ਬੱਚੇ ਦੇ। ਇਹ ਕਿਤੇ ਗੁਆਂਢੀਆਂ ਦੇ ਬੱਚੇ ਚੱਕੀ ਫਿਰਦਾ।
ਸਰ, ਉਹ ਮੇਰੇ ਕੋਲ ਯਾਦ ਨਹੀਂ ਸਰ, ਮੈਂ ਮਨਦੀਪ ਕੋਲ ਸੀ।
ਜੇ ਕਿਸੇ ਬੰਦੇ ਨੂੰ ਇੱਥੇ ਖਰਾਬੀ ਹੋਈ ਤੇ ਇਹ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਇਹ ਮੈਂ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਨੂੰ, ਤੁਹਾਡੇ ਵਰਗੇ ਬੰਦਿਆਂ ਨੂੰ ਕਹਿ ਰਿਹਾ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ ਬੇਟਾ, ਤੁਹਾਡਾ ਜਿਹੜਾ ਜਾਤੀ ਫਰਜ਼ ਤਿੰਨ ਮਹੀਨੇ ਤੋਂ ਧੱਕੇ ਖਾ ਰਿਹਾ, ਕੀ ਗੱਲ ਕਾਰਨ ਦੱਸ ਮੈਨੂੰ।
ਸਰ, ਐਕਚੁਅਲੀ ਫਾਈਲ ਜਿਹੜੀ ਨਾ ਉਹ ਮੇਰੇ ਕੋਲ ਨਹੀਂ ਹੁਣ ਆਈ ਸੀ, ਉਹ ਮਨਦੀਪ ਦੇ ਲੋਗਿਨ ਚ ਆਈ ਸੀ ਸਰ।
ਕੋਈ ਮਨਦੀਪ ਕਿੱਥੇ ਆ?
ਪਹਿਲਾਂ ਤੁਹਾਡੇ ਕੋਲ ਹੀ ਸਰ ਗਈ ਸੀ ਫਾਈਲ ਉਹ।
ਮਨਦੀਪ ਦੀ ਸਰ ਡਿਊਟੀ ਹਲਟੇ ਵੱਡੇ ਆ, ਅੱਜ ਡਿਊਟੀ ਦੀ ਹਲਟੇ ਵੱਡੇ।
ਹੈ ਪਹਿਲਾਂ ਉਹਦੀ ਸੀ ਇੱਥੇ।
ਨਹੀਂ ਨਹੀਂ, ਇਹ ਤੋਂ ਬਾਅਦ ਸਰ ਪੋਸਟਿੰਗ ਉਹਦੀ ਆ ਸਰ,
ਇਹ ਤਾਂ ਹੁਣ
ਬਦਲੇ ਆ ਨਾ, ਅਸੀਂ ਬਦਲ ਦਿੰਦੇ ਆ।
ਬਦਲਿਆ ਨਾ ਸਰ, ਦੋ ਟਾਈਮ ਤੋਂ।
ਦੋ ਦਿਨ ਹੀ ਹੋਏ ਜੀ ਉਹਨਾਂ ਨੂੰ ਆਇਆ ਨੂੰ। ਪਰਸੋਂ ਮੈਂ ਉਦਣ ਆਇਆ ਜੀ ਇਹਨਾਂ ਦੇ ਕੋਲ, ਮਨਦੀਪ ਭਾਜੀ ਦੇ ਕੋਲ ਜੀ। ਉਹ ਕਹਿੰਦੇ ਸੀ ਕਿ ਮਨਦੀਪ ਭਾਜੀ ਦੇ ਡਿਊਟੀ ਸੀਗੇ ਜੀ।
ਕੀ ਇੱਕ ਮਿੰਟ, ਇੱਕ ਗੱਲ ਯਾਦ ਆ, ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ। ਜਿਸ ਬੰਦੇ ਕੋਲ ਪੰਜ ਸੱਤ ਡਾਕੂਮੈਂਟ ਆ, ਗੁਆਂਢੀਆਂ ਦੇ ਬੱਚੇ ਦਾ ਠੀਕ ਨਹੀਂ ਕਰਾਉਣਾ ਆ ਨਾ।
ਨਹੀਂ ਸਰ, ਮੈਂ ਗਾਈਡ ਕੀਤਾ ਸੀ ਇਹਨਾਂ ਨੂੰ ਕਿ ਇਹ ਅਪਲਾਈ ਕਰ ਦਿਓ, ਮਨਦੀਪ ਨੂੰ ਪਤਾ ਨਹੀਂ ਲੱਗੀ ਹੋਣੀ ਫਾਈਲ, ਤਾਂ ਰਿਜੈਕਟ ਹੋਈ ਜੀ। ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ।
ਕੋਈ ਨਹੀਂ ਜੀ, ਆਪਣਾ
ਉਹ ਬੈਕ ਕਰਾ ਕੇ ਕਢਾ ਦਿੰਦੇ,
ਉਹ ਰੋਲ ਬੈਕ ਕਰਕੇ ਕਢਾ ਦਿੰਦੇ
ਜਿਹੜੀ ਅਸੀਂ ਕਰਾਉਂਦੇ ਆ ਪ੍ਰਾਇੋਰਟੀ ਬੇਸ ਤੇ ਕਰਾਉਂਦੇ
ਉਹ ਰੋਲ ਬੈਕ ਕਰਕੇ ਸਰ ਕਢਾ ਦਿੰਦੇ ਆ।
ਇਹ ਇਹ ਤਾਂ ਮੇਰੇ ਸਾਹਮਣੇ ਅੱਜ ਇਨਸੀਡੈਂਟ ਆਇਆ।
ਕਰਾ ਦਿੰਦੇ।
ਹਾਂਜੀ।
ਜੇ ਕੋਈ ਬੰਦਾ ਖਰਾਬ ਹੋਇਆ ਇੱਥੇ ਅੱਜ ਤੋਂ ਤੇ ਤੁਸੀਂ ਮੇਰੇ ਕੋਲ ਕੋਈ ਕੰਪਲੇਂਟ ਆਈ, ਮੈਂ ਉਹਨੂੰ ਕਹਿਣਾ ਮੈਨੂੰ ਰਿਟਨ ਚ ਦੇ।
ਸਰ, ਮੈਂ ਤੁਹਾਡੇ ਸਾਹਮਣੇ ਜੀ, ਮੈਂ ਇਹਨਾਂ ਨੂੰ ਗਾਈਡ ਕੀਤਾ।
ਮੈਂ ਤੁਹਾਨੂੰ ਅੱਜ ਇਹ ਗੱਲ ਇੰਸਟਰਕਸ਼ਨ ਕਰਨ ਲੱਗਾ। ਮੈਂ ਇੱਥੇ ਦਾ ਨੁਮਾਇੰਦਾ ਬੇਟਾ, ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ, ਮੈਨੂੰ ਕੱਲ੍ਹ ਭੇਜਿਆ ਹੈਂ।
ਹਾਂਜੀ।
ਇਹ ਚਾਹੇ ਕਿਤੋਂ ਵੀ ਆਇਆ, ਪਰ ਇਸ ਮੇਰੀ ਵਿਧਾਨ ਸਭਾ ਦੇ ਵਿੱਚ ਬੈਠਾ ਨੂੰ ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ, ਉਹ ਆਪਣੀ ਉਹ ਆਪਣਾ ਦੁੱਖ ਲੈ ਕੇ ਆਇਆ। ਜੇ ਤੁਸੀਂ ਤਿੰਨ ਮਹੀਨੇ ਲਾ ਤੇ ਤੁਸੀਂ ਕਿੰਨੇ ਕਾਬਲ ਅਫਸਰ ਹੈ ਤੇ ਕੀ ਲੋੜ ਕੀ ਤੇਰੀ ਇੱਥੇ? ਇਹਦੀ ਇਹਦਾ ਨਾਂ ਲਿਖ ਵੀ, ਇਹਦਾ ਵੀ ਲਿਖੋ। ਮਨਦੀਪ ਹੈ ਜਿਹੜਾ ਦੂਜਾ ਹੈ, ਉਹ ਵੀ ਲਿਖਾ, ਦੋ ਤਿੰਨ ਨਾਂ ਲਿਖਣਾ ਸਾਰਿਆਂ ਦੇ, ਨਾਂ ਲਿਖਣਾ ਦੇ।
ਸਰ ਇਹ ਕੋਈ ਚਾਰ।
ਇਹਦਾ ਇਹਨਾਂ ਦਾ ਇਹਨਾਂ ਦਾ ਡੈਜ਼ਿਗਨੇਸ਼ਨ ਕੀ ਕੀ ਹੈ?